ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਦੀ ਸ਼ੁਰੂਆਤ ਹੁੰਦੀ ਹੈ ਜੀ ਹੁਣ। ਟਾਈਮ ਹੋ ਰਿਹਾ ਹੈਗਾ 9, 9:15 ਦਾ। ਉਮੀਦ ਕਰਦੀ ਹਾਂ ਸਾਰੇ ਤੁਸੀਂ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਵੀ ਠੀਕ ਹਾਂ ਜੀ ਕੁਛ ਕੁ ਹੱਦ ਤੱਕ, ਬਟ ਅੱਜ ਥੋੜ੍ਹੀ ਤਬੀਅਤ ਠੀਕ ਨਹੀਂ ਹੈਗੀ ਪ੍ਰੋਪਰ। ਕਿਸਮਤ ਸਕੂਲ ਚਲੀ ਗਈ ਹੈ ਜੀ। ਗੇਲੀ ਨੇ ਅੱਜ ਪਟਿਆਲੇ ਜਾਣਾ ਸੀ, ਉਹ ਵੀ ਚਲਾ ਗਿਆ ਸੁਬਾਹ ਸੁਬਾਹ। ਤੇ ਕੰਮ ਵੀ ਹੋ ਚੁੱਕੇ ਨੇ ਲਗਭਗ, ਪੋਚੇ ਲਾ ਗਈ ਸੀ ਜੀ ਮੈਂ ਪੋਚਿਆਂ ਵਾਲੀ। ਹੈਲੋ ਜੀ, ਮੈਂ ਸੌ ਗਈ ਸੀਗੀ। ਟਾਈਮ ਹੋ ਗਿਆ 12 ਵੱਜ ਗਏ, 12, 12:15 ਹੋ ਗਏ ਜੀ। ਮੈਂ ਸੋਚਿਆ, ਮੈਂ ਕਿਹਾ ਚੱਲ ਆਪਦੇ ਕੱਪੜੇ ਸਾਰੇ ਪ੍ਰੈਸ ਕਰਦੇ ਹਾਂ, ਘਰੇ ਪਾਉਣ ਵਾਲੇ ਜਿਹੜੇ ਕਾਟਨ ਦੇ ਸੂਟ ਹੁੰਦੇ ਨੇ ਨਾ, ਉਹ ਸਾਰੇ ਹੋ ਜਾਂਦੇ ਨੇ ਧੋਤੇ ਤੋਂ, ਸੁੰਗੜ ਜਿਹੇ ਜਾਂਦੇ ਨੇ ਨਾ, ਵਧੀਆ ਨਹੀਂ ਲੱਗਦੇ ਹੈਗੇ ਪਾਏ ਹੋਏ, ਉਹਨਾਂ 'ਤੇ ਪ੍ਰੈਸ ਮਾਰਨੀ ਪੈਂਦੀ ਹੈ ਬਈ। ਜਿਹੜੇ ਆਪਾਂ ਥੋੜ੍ਹੇ ਜਿਹੇ ਮਿਲਾਵਟ ਵਾਲੇ ਲੈ ਲਈਏ ਨਾ, ਉਹ ਤਾਂ ਹਾਲੇ ਪੈ ਜਾਂਦੇ ਨੇ, ਪਰ ਜਿਹੜੇ ਜਮਾਂ ਸੂਤੀ ਹੁੰਦੇ ਨੇ ਉਹ ਪੈਂਦੇ ਨਹੀਂ ਹੈਗੇ ਪ੍ਰੈਸ ਬਿਨਾਂ, ਉਹ ਨਹੀਂ ਲੱਗਦੇ ਨੇਗੇ ਫਿਰ ਪਾਏ, ਬਾਹਲੇ ਖਰਾਬ ਜਿਹੇ। ਅਤੇ ਮੈਂ ਉੱਠੀ ਸੀਗੀ, ਹੈ ਨਹੀਂ ਸੀ ਕੋਈ ਕੰਮ ਕੁਛ ਨਾ, ਵੈਸੇ 4-5 ਦਿਨ ਹੋ ਗਏ ਸੁੱਤੀ ਨਹੀਂ ਸੀ, ਤਾਂ ਕਰਕੇ ਮੈਨੂੰ ਨਾ ਹੁਣ ਨੀਂਦ ਆ ਗਈ ਥੋੜ੍ਹੀ, ਵਧੀਆ ਸਕੂਨ ਜਿਹਾ ਮਿਲਿਆ ਮੈਨੂੰ। ਅਤੇ ਹੁਣ ਆਪਾਂ ਦੇਖਦੇ ਹਾਂ ਸੋਮਵਾਰ ਨੂੰ, ਤੁਹਾਨੂੰ ਪਤਾ ਹੀ ਹੈ ਹਰ ਇੱਕ ਵਲੋਗ ਦੇ ਵਿੱਚ ਮੈਂ ਦੱਸਦੀ ਹੁੰਦੀ ਹਾਂ ਹੈ ਨਾ ਕਿ ਮੈਂ ਸੋਮਵਾਰ ਨੂੰ ਸੈਦੇ ਵਾਲੇ ਗੁਰਦੁਆਰਾ ਸੱਚੀ ਮੰਜੀ ਸਾਹਿਬ ਜਾਂਦੀ ਹੁੰਦੀ ਹਾਂ, ਜੋੜਾ ਸਾਹਿਬ ਲਾਉਂਦੇ ਨੇ ਜਿੱਥੇ ਬਾਬਾ ਗੁਰੂ ਅਮਰਦਾਸ ਜੀ ਦਾ, ਉੱਥੇ ਮੈਂ ਜਾਣਾ ਹੀ ਜਾਣਾ ਹੁੰਦਾ ਵੀਰੇ। ਮੈਂ ਬਹੁਤ ਮਤਲਬ ਹੋ ਗਏ ਮੈਨੂੰ 2-2.5 ਸਾਲ ਹੋ ਗਏ ਸਾਨੂੰ ਜਾਂਦਿਆਂ ਨੂੰ। ਮੇਰੇ ਨਾ ਹਸਬੈਂਡ ਬਿਮਾਰ ਹੋ ਗਏ ਸੀਗੇ, ਉਹ ਵੀ ਤੁਹਾਡੇ ਨਾਲ ਕਦੇ ਸਟੋਰੀ ਸ਼ੇਅਰ ਕਰਾਂਗੇ। ਕਾਫੀ ਵੀ ਮਤਲਬ ਵੱਡੀ ਬਿਮਾਰੀ ਨੇ ਘੇਰ ਲਿਆ ਸੀ ਉਹਨਾਂ ਨੂੰ, ਵਾਹਿਗੁਰੂ ਦੀ ਕਿਰਪਾ ਹੋਈ ਬਹੁਤ ਛੇਤੀ ਠੀਕ ਹੋ ਗਏ, ਰਿਕਵਰੀ ਕਰ ਲਈ ਸੀ ਉਹਨਾਂ ਨੇ ਬਹੁਤ ਛੇਤੀ। ਉਦੋਂ ਦੇ ਅਸੀਂ ਜਾਣ ਲੱਗੇ ਸੀ ਵੀਰੇ, ਸਾਨੂੰ ਕਿਸੇ ਨੇ ਉਦੋਂ ਦੱਸਿਆ ਸੀ ਕਿ ਤੁਸੀਂ ਉੱਥੇ ਜਾਓ ਹੈ ਨਾ, ਵੀ ਉੱਥੇ ਇਹ ਠੀਕ ਹੋ ਜਾਣਗੇ। ਕੁਛ ਡਾਕਟਰੀ ਦਵਾ ਨਾਲ ਹੋ ਗਏ, ਕੁਛ ਵੱਡੀ ਗੱਲ ਤਾਂ ਵਾਹਿਗੁਰੂ ਦੀ ਹੁੰਦੀ ਹੈ, ਵਾਹਿਗੁਰੂ ਨੇ ਬਾਂਹ ਫੜੀ ਤਾਂ ਇਹ ਠੀਕ ਹੋ ਗਏ ਸੀਗੇ। ਅਸੀਂ ਉਦੋਂ ਦੇ ਉੱਥੇ ਜਾਂਦੇ ਹੈਗੇ ਅਤੇ ਮੁੜ ਕੇ ਅਸੀਂ ਹਟੇ ਨਹੀਂ ਹੈਗੇ ਵੀਰੇ, ਕਿਉਂਕਿ ਸਾਨੂੰ ਯਕੀਨ ਹੀ ਇੰਨਾ ਬਣ ਗਿਆ ਵਾਹਿਗੁਰੂ 'ਤੇ। ਅਤੇ ਉੱਥੇ ਜਾਣਾ ਸੀਗਾ ਅੱਜ, ਗੇਲੀ ਗਿਆ ਪਟਿਆਲੇ, ਤਾਂ ਕਰਕੇ ਹੁਣ ਕਿਸੇ ਦਾ ਬਣਿਆ ਨਹੀਂ ਹੈਗਾ ਸਾਧਨ। ਜਾਂ ਹੁਣ ਗੇਲੀ ਕਹਿੰਦਾ ਸੀ, ਕਹਿੰਦਾ ਮੈਂ ਕਿਸੇ ਨੂੰ ਪੁੱਛ ਕੇ ਦੱਸਦਾ, ਗੱਡੀ ਘਰੇ ਖੜ੍ਹੀ ਸੀਗੀ, ਵੀ ਜੇ ਕੋਈ ਗੱਡੀ ਲੈ ਜਾਊਗਾ ਤਾਂ ਤੂੰ ਚੱਲ ਜੀਂ ਨਾਲ, ਚੱਲ ਕੋਈ ਹੋਰ ਵਗ ਜੂਗਾ ਨਾਲ, ਕਿਸੇ ਦਾ ਹੋਰ ਭਲਾ ਹੋ ਜੂਗਾ ਹੈ ਨਾ। ਤਾਂ ਕਰਕੇ ਮੈਂ ਚੱਲ ਕੱਪੜੇ ਪ੍ਰੈਸ ਕਰ ਲੈਂਦੀ ਹਾਂ ਇੱਕ ਵਾਰੀ, ਜੇ ਕਹਿ ਤਾ ਗੇਲੀ ਨੇ। ਊਂ ਤਾਂ ਮੈਂ ਸਵੇਰੇ ਨਹਾ ਲਈ ਸੀਗੀ ਪਾਠ ਕਰਨ ਵੇਲੇ, ਮੈਂ ਕਿਹਾ ਚੱਲ ਫਿਰ ਦੁਬਾਰਾ ਨਹਾ ਕੇ ਕੱਪੜੇ ਪਾ ਲੂੰਗੀ। ਅਤੇ ਜੇ ਗਏ ਸੈਦੇ ਵਾਲੇ ਤਾਂ ਵੀਡੀਓ ਬਣਾਵਾਂਗੇ ਆਪਾਂ। ਪਰ ਉੱਥੇ ਨਾ ਅੰਦਰ ਕਈ ਵਾਰ ਬਾਬੇ ਟੋਕ ਦਿੰਦੇ ਨੇ ਮੇਰੀ ਵੀਡੀਓ ਨਹੀਂ ਬਣਾਉਣ ਦਿੰਦੇ। ਵੈਸੇ ਮੈਂ ਪਹਿਲਾਂ ਇੱਕ ਦੋ ਬਲੌਗ ਦੇ ਵਿੱਚ ਬਣਾਈ ਹੋਈ ਹੈ, ਥੋੜ੍ਹੀ ਬਹੁਤੀ ਵੀਡੀਓ ਪਾਈ ਹੋਈ ਹੈ। ਅਤੇ ਬਸ ਅੱਜ ਕੰਮ ਹੈ ਨਹੀਂ ਸੀ, ਕੰਮ ਅੱਜ ਕਿਉਂ ਤਾਂ ਨਹੀਂ ਸੀਗਾ ਕਿਉਂਕਿ ਅੱਜ ਸਵੇਰ ਦੀ ਲਾਈਟ ਹੈ ਨਹੀਂ ਸੀ, ਲਾਈਟ ਹੁਣੀ ਆਈ ਹੈ। ਤਾਂ ਕਰਕੇ ਮੈਂ ਸਭ ਤੋਂ ਪਹਿਲਾਂ ਮੈਂ ਕਿਹਾ ਮੈਂ ਪ੍ਰੈਸ ਕਰ ਲਾਂ, ਫਿਰ ਨਾ ਭੱਜ ਜੇ ਕਿਤੇ, ਕਿਉਂਕਿ ਲਾਈਟ 'ਤੇ ਤਾਂ ਫਿਰ ਮੈਂ ਮਸ਼ੀਨ 'ਤੇ ਮਾੜਾ ਮੋਟਾ ਕੰਮ ਕਰ ਲੈਂਦੀ ਹੁੰਦੀ ਹੈਗੀ, ਕਿਸੇ ਦਾ ਕੋਈ ਕੱਪੜਾ ਇੱਕ ਅੱਧਾ ਫੜ ਲੈਂਦੀ ਹੁੰਦੀ ਹਾਂ ਵੀ ਚੱਲ ਸਿਉਂਤਾ ਜਾਂਦਾ ਵਿਹਲੇ ਨਾਲੋਂ। ਨਹੀਂ ਫਿਰ ਵਿਹਲੀ ਤਾਂ ਜਮੀ ਨਹੀਂ ਮੇਰਾ ਟਾਈਮ ਪਾਸ ਹੁੰਦਾ, ਕਿਉਂਕਿ ਕੰਮ ਘਰ ਦੇ ਬੰਦ ਨੇਗੇ ਅਤੇ ਫਿਰ ਜਮੀ ਟਾਈਮ ਪਾਸ ਨਹੀਂ ਹੁੰਦਾ ਹੈਗਾ। ਫਿਰ ਮੈਂ ਨਾ ਇੱਕ ਅੱਧਾ ਉਨਾ ਕੁ ਸੂਟ ਫੜ ਲੈਂਦੀ ਹੁੰਦੀ ਹਾਂ ਬਸ, ਬਾਹਲੇ ਨਹੀਂ ਫੜਦੀ ਹੁੰਦੀ ਵੀ ਜਿੰਨਾ ਕੁ ਸਿਉਂਤਾ ਜਾਵੇ ਮੈਥੋਂ। ਚਲ ਜਿਹੜੇ ਚਾਰ ਪੈਸੇ ਖੜ੍ਹੇ ਹੁੰਦੇ ਹਨਾ, ਉਹੀ ਵਧੀਆ ਹੁੰਦੀ ਹੈ ਬਈ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਫਿਰ ਨਹਾ ਧੋ ਕੇ ਅਤੇ ਦੇਖਦੇ ਹਾਂ ਜੇ ਜਾਣ ਦਾ ਬਣਦਾ ਕੋਈ ਸਾਧਨ ਹਨਾ, ਸੈਦੇ ਵਾਲੇ ਬਣ ਜੇ। ਊਂ ਤਾਂ ਮੈਂ ਕਦੇ ਨਾਗਾ ਨਹੀਂ ਪਾਇਆ ਹੈਗਾ, ਮੈਨੂੰ ਬਾਹਲਾ ਐਂ ਲੱਗਦਾ ਵੀ ਜਾਣਾ ਤਾਂ ਜਾਣਾ ਹੀ ਹੈ ਬਸ ਸੈਦੇ ਵਾਲੇ। ਬਾਕੀ ਜੇ ਬੇਵੱਸ ਹੋ ਗਈ ਗੱਲ ਤਾਂ ਫਿਰ ਕੀ ਕਹਿਣਾ ਹੈ ਨਾ। ਹਾਂਜੀ ਵੀਰੇ, ਆਪਾਂ ਰੈਡੀ ਹੋ ਗਏ ਸੀਗੇ ਜਾਣ ਵਾਸਤੇ, ਨਹਾ ਲਏ ਧੋ ਲਏ ਅਤੇ ਮੇਰੇ ਸੂਟ ਨਾਲ ਦੀ ਜਿਹੜੀ ਚੁੰਨੀ ਸੀ ਉਹ ਸੀਗੀ ਪ੍ਰੈਸ ਕਰਨ ਵਾਲੀ ਪਈ ਸੀ ਅਤੇ ਲਾਈਟ ਫੇਰ ਭੱਜ ਗਈ ਆ। ਮੇਰੇ ਪ੍ਰੈਸ ਕਰਦੇ ਕਰਦੇ ਭੱਜ ਗਈ ਸੀ, ਇੰਨਾ ਸ਼ੁਕਰ ਮੈਂ ਸੂਟ ਪ੍ਰੈਸ ਕਰ ਲਿਆ, ਦੋ ਕਰ ਲਏ। ਅਤੇ ਆਪਾਂ ਚੁੰਨੀ ਨੇ ਫਿਰ ਜੁਗਾੜ ਲਾਇਆ, ਧੋ ਕੇ ਸੁੱਕਣੀ ਪਾਤੀ ਬਈ ਵਲ ਜੇ ਨਿਕਲ ਜਾਣਗੇ ਐਕਸਟਰਾ ਜਿਹੜੇ ਸੀਗੇ, ਬਾਹਲੇ ਵਲ ਪੈ ਰਹੇ ਸੀ ਇਹਦੇ ਵਿੱਚ। ਸੁੱਕੂਗੀ ਪਤਾ ਨਹੀਂ ਨਾ, ਚੱਲ ਕੋਈ ਨਾ, ਫਿਰ ਹੁਣ ਕਿਹੜਾ ਠੰਡ ਹੈ ਨਾ, ਹੀ ਲੈ ਜਾਂਗੇ, ਜੇ ਨਾ ਵੀ ਸੁੱਕੀ ਤਾਂ ਵੀ ਕੋਈ ਚੱਕਰ ਨਹੀਂ। ਠੀਕ ਹੈ ਜੀ। ਪੁੱਛਿਆ ਸੀਗਾ ਕਿਸੇ ਨੂੰ ਗੁਆਂਢੀਆਂ ਨੂੰ, ਉਹ ਕਹਿੰਦਾ ਮੈਂ ਚੱਲ ਜਾਂਦਾ ਤੁਹਾਡੇ ਨਾਲ, ਬਾਕੀ ਦੇਖੋ ਹਲੇ ਆਊਗਾ ਕਿ ਨਾ ਆਊਗਾ, ਦੇਖਦੇ ਹਾਂ। ਹਾਂਜੀ ਗਾਇਜ਼, ਉਹ ਤਾਂ ਆਏ ਨਹੀਂ ਹੈਗੇ ਹਲੇ, ਕਹਿੰਦੇ ਉਹਨਾਂ ਦੀ ਕੁੜੀ ਬੁਢਲਾਡੇ ਗਈ ਹੈ ਅਤੇ ਉਹਨਾਂ ਦੀ ਜਿਹੜੀ ਨੂੰਹ ਹੈ ਉਹ ਵੀ ਬੁਢਲਾਡੇ ਗਈ, ਉਹ ਨਾਲ ਜਾਣਗੇ, ਤਾਂ ਕਰਕੇ ਉਹ ਕਹਿੰਦੇ ਹਲੇ ਠਹਿਰ ਕੇ ਚੱਲਾਂਗੇ ਜੀ, ਹਲੇ ਖੜ੍ਹ ਜਾਓ ਜੀ। ਮੈਂ ਨਹਾ ਧੋ ਲਈ ਸੀ, ਹੁਣ ਮੈਥੋਂ ਟਿਕਿਆ ਨਹੀਂ ਜਾਂਦਾ ਹੈਗਾ ਗਾ। ਅਤੇ ਆਪਾਂ ਤੁਹਾਡੇ ਨਾਲ ਥੋੜ੍ਹੀ ਜਿਹੀ ਵੀਡੀਓ ਸ਼ੇਅਰ ਕਰਾਂਗੇ ਜਿਹੜੀ ਕਿ ਮੈਨੂੰ ਲੱਗਿਆ ਵੀ ਆਪਾਂ ਨੂੰ ਕਰਨੀ ਚਾਹੀਦੀ ਹੈ ਸ਼ੇਅਰ, ਅਤੇ ਵੀ ਆਪਾਂ pragnacy ਦੇ ਵਿੱਚ ਕਿਹੋ ਜਿਹੇ ਕੱਪੜੇ ਪਾਵਾਂਗੇ ਤਾਂ ਆਪਾਂ ਬਹੁਤ ਕੰਫਰਟੇਬਲ ਫੀਲ ਕਰਦੇ ਹਾਂ ਅਤੇ ਨਾਲੇ ਆਪਾਂ ਅੱਛੇ ਵੀ ਲੱਗਦੇ ਹਾਂ ਦੂਜੇ ਬੰਦੇ ਨੂੰ। ਠੀਕ ਹੈ ਜੀ, ਅਤੇ ਆਪਾਂ ਕਰਦੇ ਹਾਂ ਸਟਾਰਟ ਵੀਡੀਓ ਆਪਣੀ। ਮੈਂ ਫੋਨ ਦੀ ਸੈਟਿੰਗ ਕਰ ਲਾਂ। ਮੈਂ ਕਿਹਾ ਚਲੋ ਜਿੰਨਾ ਚਿਰ ਆਪਾਂ ਸੈਦੇ ਵਾਲੇ ਨਹੀਂ ਜਾਂਦੇ ਹਨਾ, ਉਹ ਨਹੀਂ ਆਉਂਦੇ, ਤਾਂ ਆਪਾਂ ਓਨਾ ਚਿਰ ਵੀਡੀਓ ਸ਼ੂਟ ਕਰ ਲੈਂਦੇ ਹਾਂ। ਇੱਕ ਤਾਂ ਮੈਂ ਤੁਹਾਨੂੰ ਦਿਖਾ ਰਹੀ ਹਾਂ ਜਿਹੜਾ ਮੈਂ ਪਾਇਆ ਹੋਇਆ ਸੂਟ ਐਦਾਂ ਦਾ, ਐਦਾਂ ਦੇ ਡਿਜ਼ਾਈਨ ਤਾਂ ਬਸ ਇਹੀ ਚੱਲਦਾ ਵੀਰੇ pragnacy ਦੇ ਵਿੱਚ, ਇਹੀ ਜ਼ਿਆਦਾ ਠੀਕ ਰਹਿੰਦਾ ਗਾ। ਦੇਖ ਸਕਦੇ ਹੋ ਤੁਸੀਂ, ਬਲਾਂ ਵਾਲੀ ਤਾਂ ਫਰਾਕ ਹੋਵੇ, ਬਲ ਪਾਏ ਹੋਣ। ਇੱਕ ਹੁੰਦੀ ਹੈ ਅੰਬਰੇਲਾ ਕੱਟ, ਅੰਬਰੇਲਾ ਕੱਟ ਨਾ ਬਣਵਾਇਆ ਕਰੋ ਵੀਰੇ, ਉਹਦੀ ਫਿਟਿੰਗ ਹੁੰਦੀ ਹੈ ਨੀਚੇ ਤੱਕ, ਇੱਥੇ ਤੱਕ ਫਿਟਿੰਗ ਹੁੰਦੀ ਹੈ ਉਹਦੀ, ਤਾਂ ਕਰਕੇ ਉਹਦੀ ਸੈਟਿੰਗ ਨਹੀਂ ਆਉਂਦੀ, ਉਹ ਫਿਰ ਨਾ ਵਿੱਚ ਪੇਟ ਫਸ ਜਾਂਦਾ ਗਾ ਤਾਂ ਉਹ ਭੈੜਾ ਲੱਗਦਾ।
ਠੀਕ ਹੈ ਜੀ, ਆਹ ਸੂਟ ਹੈ ਇੱਕ ਤਾਂ ਮੇਰਾ ਜਿਹੜਾ ਮੈਂ ਪ੍ਰੈਗਨੈਂਸੀ ਵਾਸਤੇ ਸਪੈਸ਼ਲ ਬਣਾਇਆ ਸੀ। ਮੈਂ 6 ਮੰਥ ਤੋਂ ਬਾਅਦ ਸੂਟ ਬਣਾਏ ਸੀਗੇ, 6 ਮੰਥ ਤੋਂ ਪਹਿਲਾਂ ਮੈਂ ਉਹੀ ਖੁੱਲੇ ਖਾਲੇ ਕਰਕੇ ਜਾਂ ਵੀ ਉਹੀ ਆਈ ਗਏ ਸੀਗੇ ਮੇਰੇ, ਜ਼ਿਆਦਾ ਇੰਨਾ ਹੈ ਨਹੀਂ ਸੀਗਾ ਪੇਟ। ਤੇ ਇਹਦੇ ਨਾਲ ਮੈਚਿੰਗ ਸਲਵਾਰ ਹੈਗੀ ਵੀਰੇ। ਇਹ ਮੈਂ 2.5-2.5 ਮੀਟਰ ਦੇ ਅਲੱਗ ਕਮੀਜ਼ ਦੇ ਕੱਪੜੇ ਲਿਆ ਕੇ ਨਾਲ ਮੈਚਿੰਗ ਕਰ ਲਈਆਂ ਸੀਗੀਆਂ ਸਲਵਾਰਾਂ। ਤੇ ਇਹ ਤੁਸੀਂ ਬਲ ਵਾਲੀ ਬਣਵਾਉਣੀ ਹੈ ਤੁਹਾਡੀ, ਬਾਕੀ ਤੁਹਾਡੀ ਇੱਛਾ ਵੀਰੇ ਹਨਾ, ਤੁਸੀਂ ਬਲ ਪਾ ਕੇ ਇੱਥੇ ਤਣੀਆਂ ਵੀ ਲਵਾ ਸਕਦੇ ਹੋਗੇ ਬੈਕ ਸਾਈਡ ਤੇ, ਜ਼ਿਆਦਾ ਖੁੱਲਾ ਰਖਾਉਣਾ ਜੇ ਤੁਸੀਂ। ਵੈਸੇ ਇਹ ਮੇਰਾ ਖੁੱਲਾ ਹੀ ਹੈਗਾ, ਮੈਂ ਐਕਸਟਰਾ ਖੁੱਲਾ ਹੀ ਰਖਾਇਆ ਹੋਇਆ ਹੈਗਾ, ਆਪ ਹੀ ਸਿਉਂਤਾ ਸੀ ਵੈਸੇ ਮੈਂ, ਤੇ ਖੁੱਲਾ ਰਖਾਇਓ ਬਸ ਜਿੰਨਾ ਹੋ ਸਕੇ, ਤਾਂ ਜੋ ਆਪਣਾ ਵੀ ਜਿਹੜਾ ਆਪਣੀ ਬਾਡੀ ਸ਼ੇਪ ਹੈ ਜਿਹੜੀ ਬਣੀ ਹੋਈ ਹੈ ਨਾ, ਉਹਦਾ ਜ਼ਿਆਦਾਤਰ ਪਤਾ ਨਾ ਲੱਗੇ। ਤੇ ਇੱਕ ਮੈਂ ਹੋਰ ਇੱਥੇ ਤੁਹਾਨੂੰ ਗੱਲ ਦੱਸਦੀ ਹਾਂ, ਮੈਂ ਨਾ ਇਹਤੇ ਕਾਲਰ ਹੀ ਲਾਈ ਹੈ, ਮਤਲਬ ਆਹ ਕਾਲਰ ਜਿਹੜਾ ਬੈਕ ਬੈਕ ਤੇ ਹੁੰਦਾ ਗਾ, ਮੂਹਰੇ ਨਹੀਂ ਹੁੰਦਾ ਇਹ। ਇਹ ਮੈਂ ਤਾਂ ਲਾਇਆ ਸੀਗਾ, ਇਹ ਮੈਂ ਤਾਂ ਲਾਇਆ ਸੀ ਕਿਉਂਕਿ ਮੈਨੂੰ ਆਪ ਨੂੰ ਲੱਗਦਾ ਸੀਗਾ ਕਿ ਆਪਾਂ ਹੁਣ ਹਨਾ ਜਾਪੇ ਦੇ ਵਿੱਚ ਵੀ ਇਹੀ ਸੂਟ ਪਾਉਣੇ ਨੇਗੇ, ਤਾਂ ਫਿਰ ਆਪਾਂ ਬੈਠਣਾ ਹੀ ਹੁੰਦਾ ਉਦੋਂ, ਤਾਂ 2 ਮਹੀਨੇ ਆਪਾਂ ਬੈਠੇ ਰਹਿਣੇ ਆ, 2-1.5 ਮਹੀਨਾ, ਤਾਂ ਫਿਰ ਉਦੋਂ ਨਾ ਜਿਹੜਾ ਆਪਣਾ ਨੈਕ ਹੈ, ਬੈਕ ਨੈਕ ਹੈ, ਉਹ ਬਹੁਤ ਸਾਫ਼ ਹੋ ਜਾਂਦਾ ਹੈਗਾ, ਜੁਗਾੜ ਲੱਗ ਜਾਂਦਾ ਹੈਗਾ ਇਹ। ਤੇ ਹੁਣ ਵੀ ਆਪਾਂ ਨੂੰ ਕਿਹੜਾ ਆਪਾਂ ਹਨਾ ਪ੍ਰੈਗਨੈਂਸੀ ਵਿੱਚ ਕਿਹੜਾ ਇੰਨਾ ਸ਼ੌਕੀਨੀ ਲਾਉਣੇ ਹੁੰਦੇ ਆਪਾਂ ਜਾਂ ਕੁਛ ਵੀ ਆਪਾਂ ਨੇ ਸ਼ੋਅ ਕਰਨਾ ਹੁੰਦਾ, ਤਾਂ ਇਹ ਨੈਕ ਬਣਾਇਆ ਕਰੋ ਜ਼ਰੂਰ ਤੁਸੀਂ ਪ੍ਰੈਗਨੈਂਸੀ ਵਾਲੇ ਸੂਟਾਂ ਦਾ, ਤੇ ਆਪਣਾ ਜਿਹੜਾ ਨੈਕ ਹੈ ਉਹ ਕਲੀਨ ਰਹਿੰਦਾ, ਨਾਲੇ ਤਾਂ ਨਾਲੇ ਉਹ ਛਾਈਆਂ ਪੈ ਜਾਂਦੀਆਂ ਨੇ ਹਨਾ, ਕਿਸੇ ਦੇ ਬੋਡੀ 'ਤੇ ਪੈ ਜਾਂਦੀਆਂ ਨੇ, ਕਿਸੇ ਦੇ ਫੇਸ 'ਤੇ ਪੈ ਜਾਂਦੀਆਂ ਨੇ, ਉਹਨਾਂ ਚੀਜ਼ਾਂ ਤੋਂ ਵੀ ਬਚਤ ਰਹਿੰਦੀ ਹੈ ਵੀਰੇ। ਤੇ ਇੱਦਾਂ ਦੇ ਵੀ ਤੁਸੀਂ ਸੂਟ ਬਣਵਾ ਸਕਦੇ ਹੋ। ਮੂਹਰੋਂ ਤਾਂ ਗੋਲ ਹੀ ਹੈ ਗਲਾ, ਪਿੱਛੋਂ ਮੈਂ ਬੈਨ ਲਾਇਆ ਹੋਇਆ ਸਾਰਿਆਂ ਦੇ। ਤੇ ਇਹ ਸਭ ਤੋਂ ਵਧੀਆ ਰਹਿੰਦਾ ਵੀਰੇ ਸੂਟ, ਬਲਾਂ ਵਾਲੀ ਫਰੋਕ ਤੇ ਨਾਲ ਸਲਵਾਰ। ਤੁਸੀਂ ਪਲਾਜ਼ੋ ਵੀ ਬਣਵਾ ਸਕਦੇ ਹੋ, ਖੁੱਲਾ ਪਲਾਜ਼ੋ ਹਨਾ, ਕੋਈ ਲੂਜ਼ ਪਲਾਜ਼ੋ ਪਾਉਂਦਾ ਵੱਡੇ ਵੱਡੇ ਪੌਂਚਿਆਂ ਵਾਲਾ, ਉਹ ਵੀ ਚੱਲ ਜੂਗਾ। ਤੇ ਬਾਜ਼ੂ ਮੈਂ ਪੌਣੀਆਂ ਹੀ ਰਖਾਈਆਂ ਨੇ, ਮੈਂ ਪੌਣੀਆਂ ਹੀ ਜ਼ਿਆਦਾ ਪਾਉਣੀ ਹੈਗੀ, ਕਿਉਂਕਿ ਗਰਮੀ ਦੇ ਵਿੱਚ ਨਾ ਤਾਂ ਪੂਰੀਆਂ ਪੈਣ ਤੇ ਅੱਧੀਆਂ ਪਾਉਣੀਆਂ ਤਾਂ ਫਿਰ ਆਹ ਜਿਹੜੀ ਸਕਿਨ ਹੈ ਸਾਰੀ ਖਰਾਬ ਹੋ ਜਾਂਦੀ ਹੈ ਬਾਹਾਂ ਦੀ। ਠੀਕ ਹੈ ਜੀ, ਇਹਦੇ ਨਾਲ ਇੱਕ ਮੈਂ ਆਹ ਬਣਾਇਆ ਹੋਇਆ ਬਲੈਕ ਸਲਵਾਰ ਹੈਗੀ, ਤੇ ਬਲੈਕ ਸਲਵਾਰ ਮੇਰੇ ਕੋਲ ਪਹਿਲਾਂ ਪਈ ਸੀਗੀ। ਸਲਵਾਰਾਂ ਤੁਸੀਂ ਪਹਿਲਾਂ ਵਾਲੀ ਵੀ ਯੂਜ਼ ਕਰ ਸਕਦੇ ਹੋਗੇ ਜੇਕਰ ਤੁਹਾਡੀ ਬਾਡੀ ਜਿਹੜੀ ਆਹ ਸਲਵਾਰ ਦੀ ਬੈਲਟ ਹੁੰਦੀ ਹੈ ਇਹ ਟਾਈਟ ਨਹੀਂ ਹੋਈ। ਮੇਰੇ ਨਾਲ ਜ਼ਿਆਦਾ ਸਿਹਤ ਦਾ ਫਰਕ ਨਹੀਂ ਪੈਂਦਾ ਹੈਗਾ ਪ੍ਰੈਗਨੈਂਸੀ ਦੇ ਵਿੱਚ ਵੀ, ਮੈਂ ਉੱਦਾਂ ਦੀ ਰਹਿੰਦੀ ਹੈਗੀ, ਬਸ ਪੇਟ ਪੇਟ ਦਾ ਹੀ ਪੈਂਦਾ ਵਾ। ਤੇ ਇਹਦੇ ਨਾਲ ਆਹ ਕਮੀਜ਼ ਸ਼ਰਟ ਬਣਾਈ ਹੋਈ ਹੈ ਮੈਂ ਬਲੈਕ ਸਲਵਾਰ ਨਾਲ, ਇਹਦੇ ਵੀ ਮੈਂ ਲਾਇਆ ਹੋਇਆ ਕਾਲਰ। ਉਹ ਨਹੀਂ ਮੈਂ ਕਾਲਰ ਪਾਉਂਦੀ ਹੈਗੀ, ਕਾਲਰ ਵਾਲੇ ਕਮੀਜ਼ ਵੀ ਜ਼ਿਆਦਾਤਰ ਵੀ ਜਿਵੇਂ ਆਪਾਂ ਆਮ ਪਾਉਂਦੇ ਹਾਂ, ਪਰ ਮੈਂ ਇਹਨਾਂ ਸੂਟਾਂ 'ਤੇ ਜ਼ਰੂਰ ਬਣਾਏ ਨੇਗੇ, ਕਿਉਂਕਿ ਜਿਹੜਾ ਮੇਰਾ ਨੈਕ ਹੈ ਉਹ ਖਰਾਬ ਵੀ ਟੈਨ ਹੋ ਰਹੀ ਸੀ ਸਕਿਨ ਆਹ ਵਾਲੀ ਪਿਛਲੀ। ਤੇ ਫਿਰ ਹੁਣ ਨਾ ਵੀ ਮੈਂ ਸ਼ਾਮ ਟਾਈਮ ਕਈ ਵਾਰੀ ਮਸਾਜ ਕਰ ਲੈਂਦੀ ਹੁੰਦੀ ਹਾਂ ਖੋਪੇ ਦੇ ਤੇਲ ਦੀ। ਮੇਰਾ ਦਮ ਚੜਦਾ ਬੋਲਦੀ ਦਾ, ਸੌਰੀ। ਤੇ ਆਪਾਂ ਮੈਂ ਤਾਂ ਰਾਤ ਨੂੰ ਨਾ ਵੀ ਖੋਪੇ ਤੇਲ ਲਾ ਲੈਂਦੀ ਹੁੰਦੀ ਹਾਂ, ਤੇ ਫਿਰ ਜਦੋਂ ਸਵੇਰੇ ਆਪਾਂ ਵੇਅਰ ਕਰ ਲੈਂਦੇ ਹਾਂ, ਉਹ ਖੋਪੇ ਤੇਲ ਨਾਲ ਹੋਰ ਵੀ ਨਿਖਰ ਜਾਂਦੀ ਹੈ ਜਿਹੜੀ ਆਪਣੀ ਬੈਕ ਨੈਕ ਹੁੰਦੀ ਹੈ, ਗਰਦਨ ਹੁੰਦੀ ਹੈ। ਤਾਂ ਇੱਦਾਂ ਦੀਆਂ ਫਰਾਕਾਂ ਬਹੁਤ ਸੈੱਟ ਰਹਿੰਦੀਆਂ ਨੇ ਵੀਰੇ ਮੇਰੇ ਐਕਸਪੀਰੀਅੰਸ ਦੇ ਮੁਤਾਬਕ।
ਮੈਂ ਮੇਰੇ ਪਹਿਲਾਂ ਵਾਲੀ ਗੁੜੀਆ ਹੋਈ ਸੀ ਜਦੋਂ, ਉਦੋਂ ਉਸ ਟਾਈਮ ਮੈਨੂੰ ਇੰਨਾ ਪਤਾ ਨਹੀਂ ਸੀਗਾ, ਕਿਸੇ ਨੇ ਦੱਸਿਆ ਨਹੀਂ ਹੈਗਾ ਗਾ। ਉਦੋਂ ਮੈਂ ਕਮੀਜ਼ਾਂ ਪਾ ਲੈਂਦੀ ਸੀਗੀ, ਕਮੀਜ਼ਾਂ ਹੀ ਬਸ ਮੈਂ ਕਹਿੰਦੀ ਕਮੀਜ਼ਾਂ ਹੀ ਲੂਜ਼ ਕਰ ਦਿਓ ਮੇਰੀਆਂ, ਖੁੱਲੀਆਂ ਕਰ ਦਿਓ, ਹੈ ਨਾ। ਖੁੱਲੀਆਂ ਕਰਵਾ ਕੇ ਉਦੋਂ ਮੈਂ ਆਪ ਨਹੀਂ ਸਿਉਂਤੇ ਸੀਗੇ ਸੂਟ ਆਪਦੇ, ਤੇ ਮੈਂ ਕਹਿੰਦੀ 2-2 ਇੰਚ ਖੁੱਲੀਆਂ ਰੱਖ ਦਿਓ। ਉਹ ਨਾ ਫਿਰ ਡੇਢ ਕੁ ਮਹੀਨੇ ਬਾਅਦ, ਮਹੀਨੇ ਬਾਅਦ ਫਿਰ ਖੁੱਲੀਆਂ ਆਹ ਟਾਈਟ ਹੋ ਜਾਂਦੀਆਂ ਸੀ। ਟਾਈਟ ਹੋਣ ਤੋਂ ਬਾਅਦ ਨਾ ਉਹ ਕੀ ਹੁੰਦਾ, ਕਮੀਜ਼ ਦਾ ਜਿਹੜਾ ਚਾਕ ਰੱਖਿਆ ਹੁੰਦਾ ਆਹ ਵਾਲਾ, ਤੇ ਉਹ ਨਾ ਵੀ ਇੱਥੋਂ ਆਹ ਚੀਜ਼ ਹੈ ਜਿਹੜੀ ਆਪਣੀ ਬਾਡੀ ਦੀ, ਉਹ ਸ਼ੋਅ ਹੋਣ ਲੱਗ ਜਾਂਦੀਆਂ ਨੇ, ਟਾਕਾਂ ਹੁੰਦੀਆਂ ਨੇ ਜਿਹੜੀਆਂ ਆਪਣੀਆਂ ਮੱਲੋ ਮੱਲੀ, ਉਹ ਹੁੰਦੀਆਂ ਹੀ ਹੁੰਦੀਆਂ ਨੇ ਸ਼ੋਅ, ਚਾਹੇ ਤੁਸੀਂ ਕਿੰਨੇ ਖੁੱਲ੍ਹਾ ਲੂਜ਼ ਕਮੀਜ਼ ਬਣਵਾ ਲਓ। ਫਰੋਕਾਂ ਬਹੁਤ ਸੈੱਟ ਰਹਿੰਦੀਆਂ ਨੇ ਵੀਰੇ, ਆਹ ਚੀਜ਼ ਕਵਰ ਹੋ ਜਾਂਦੀ ਹੈ ਸਾਰੀ, ਇੱਧਰੋਂ ਸਾਈਡਾਂ ਤੋਂ ਸਾਰੀ ਕਵਰ ਹੋ ਜਾਂਦਾ ਆਪਣਾ। ਤੇ ਤੁਸੀਂ ਤਣੀਆਂ ਲਵਾ ਲਓਗੇ ਉਸ ਤੋਂ ਵੀ ਵਧੀਆ ਰਹੂਗਾ, ਕਿਉਂਕਿ ਆਪਦੇ ਮੁਤਾਬਕ ਤੁਸੀਂ ਪੂਰਾ ਲੂਜ਼ ਰੱਖ ਲਓ, ਫਿਰ ਉਹਨੂੰ ਤਣੀ ਨੂੰ ਜਿੰਨੇ ਤੁਸੀਂ ਬੰਨਣਾ ਹੁੰਦਾ ਬੰਨ ਲਓ। ਇੱਕ ਮੈਂ ਆਹ ਬਣਾਇਆ ਹੋਇਆ, ਇਹ ਮੈਂ ਹਾਲੇ ਇੱਕ ਵਾਰੀ ਵੀ ਪਾਇਆ ਨਹੀਂ ਹੈਗਾ ਗਾ। ਇੱਕ ਨਾ ਇਹਦੇ ਨਾਲ ਸਿੱਧੀਆਂ ਸਲਵਾਰਾਂ ਬਣਾਈਆਂ ਨੇ ਮੈਂ ਬਿਨਾਂ ਗੋਡੇ ਵਾਲੀਆਂ। ਆਹਾ ਇੱਕ ਤਾਂ ਮੈਨੂੰ ਬਣਾਉਣ ਦੇ ਵਿੱਚ ਆਸਾਨੀ ਰਹੀ ਬਈ, ਇਹ ਇੱਕ ਸਿਉਣੀ ਹੁੰਦੀ ਹੈ ਇਹਦੀ, ਚਾਰ ਕੁ ਵਲ ਪਾਓ ਤੇ ਇੱਕ ਮੂਹਰੀ ਵੀ ਇਹਦੀ ਪਤਲੀ ਹੁੰਦੀ ਹੈ, ਗੁੰਦ ਕੇ ਮੂਹਰੀ ਇੱਕ ਸਿਉਣ ਲਾ ਦਿਓ, ਨਾ ਗੋਡੇ ਜੜਨ ਦੀ ਲੋੜ, ਨਾ ਸਲਵਾਰ ਜੜਨ ਦੀ ਲੋੜ, ਕੁਛ ਨਹੀਂ ਕਰਨ ਦੀ ਲੋੜ ਹੁੰਦੀ, ਇੱਕ ਮਿੰਟ 'ਚ ਸਲਵਾਰ ਬਣ ਜਾਂਦੀ ਹੈ ਇਹ। ਤੇ ਨਾਲੇ pragnacy ਦੇ ਵਿੱਚ ਇਹ ਸੌਖਾ ਰਹਿੰਦੀ ਹੈ ਬਈ, ਵਧੀਆ ਰਹਿੰਦੀ ਹੈ ਇਹ, ਹਲਕੀ ਹੁੰਦੀ ਹੈ ਜਮਾਂ, ਇਰੀਟੇਸ਼ਨ ਜਿਹੀ ਨਹੀਂ ਹੁੰਦੀ ਹੈਗੀ ਪਾ ਕੇ, ਬਾਹਲੀ ਹੈਵੀ ਸਲਵਾਰ। ਤੇ ਇੱਕ ਮੈਂ ਜਿਹੜੀਆਂ pragnacy ਦੇ ਵਿੱਚ ਸਲਵਾਰਾਂ ਬਣਾਈਆਂ ਨੇ ਨਾ, ਉਹ ਆਮ ਸਲਵਾਰਾਂ ਨੂੰ 1-1 ਇੰਚ ਉੱਚੀਆਂ ਰਖਾਈਆਂ ਨੇ, ਰੱਖੀਆਂ ਨੇ ਆਪ ਹੀ। ਇਹਦੇ ਨਾਲ ਆਹ ਵੀ ਮੈਂ ਬਾਹਲੇ ਪੈਸੇ ਨਹੀਂ ਲਾਏ ਹੈਗੇ pragnacy 'ਚ ਜਿਹੜੇ ਸੂਟ ਬਣਵਾਏ ਨੇ, ਚਾਰ ਬਣਵਾਏ ਨੇ ਮੈਂ, ਇੱਕ ਮੇਰਾ, ਤਿੰਨ ਮੈਂ ਤੁਹਾਨੂੰ ਦਿਖਾਤੇ, ਇੱਕ ਮੇਰਾ ਹਲੇ ਅੱਧ ਵਿਚਾਲਾ ਪਿਆ ਬਣਾਉਣ ਵਾਲਾ, ਉਹ ਵੀ ਬਣਾਉਂਗੀ ਮੈਂ ਔਖੀ ਸੌਖੀ, ਉਦੋਂ ਤੱਕ ਬਣਾ ਲੂੰਗੀ। ਤੇ ਮੰਮੀ ਕਹਿੰਦੀ ਸੀ ਕਣ ਲੱਗ ਰੱਖ ਲਈ, ਤੇ ਫਿਰ ਉਦੋਂ ਜੇ ਕੀ ਕਹਿੰਦੇ ਹੁੰਦੇ ਨੇ ਬਾਹਰ ਵਧਾਉਂਦੇ ਹੁੰਦੇ ਨੇ ਹਨਾ, ਉਹਦੇ ਅਣ ਲੱਗ ਸੂਟ ਪਾਉਣਾ ਹੁੰਦਾ ਗਾ, ਤੇ ਵੀ ਉਹ ਅਣ ਲੱਗ ਹੀ ਰੱਖੀ ਤੂੰ ਪਾਈ ਨਾ, ਤੇ ਫਿਰ ਤਾਂ ਕਰਕੇ ਮੈਂ ਸਿਉਂਤਾ ਹੀ ਨਹੀਂ, ਮੈਂ ਕਿਹਾ ਜੇ ਸਿਉਂਤਾ ਗਿਆ ਤਾਂ ਮੈਥੋਂ ਪਾਇਆ ਜਾਊਗਾ ਮੱਲੋ ਮੱਲੀ। ਤੇ ਇੱਕ ਆਹ ਵਾਲਾ ਗਾ, ਇਹ ਵੀ ਮੈਂ ਹਲੇ ਪਾਇਆ ਨਹੀਂ ਹੈਗਾ, ਇਹ ਮੈਨੂੰ ਵੀ ਮੰਮੀ ਨੇ, ਕਲਾਣੇ ਵਾਲੀ ਨੇ, ਮੰਮੀ ਨੇ ਜਦੋਂ ਮੈਂ ਵਿਦਾ ਹੋ ਕੇ ਆਈ ਸੀ ਉਦੋਂ ਦਿੱਤਾ ਗਾ, ਮੈਂ ਸਿਉਂ ਲਿਆ ਸੀਗਾ, ਪਰ ਸਿਉਂ ਕੇ ਹੀ ਲੈ ਕੇ ਆਈ ਸੀ ਉੱਥੋਂ ਮੈਂ। ਇਹ ਦੇਖ ਲਓ ਪ੍ਰਿੰਟ। ਇਹ ਸਾਰੀਆਂ ਵੀਰੇ ਮੈਂ ਸ਼ਰਟਾਂ ਅਲੱਗ ਲਈਆਂ ਸੀ, ਕਮੀਜ਼ਾਂ ਦਾ ਕੱਪੜਾ 3-3 ਮੀਟਰ, 2.5 ਮੀਟਰ, ਕਿਸੇ ਦਾ 2.5 ਮੀਟਰ ਸੀ, ਕਿਸੇ ਦਾ 3 ਮੀਟਰ ਸੀ, ਤੇ ਵਧੀਆ ਮੇਰੀਆਂ ਖੁੱਲੀਆਂ ਡੁੱਲੀਆਂ ਫਰਾਕਾਂ ਬਣ ਗਈਆਂ। ਜੇ ਕੋਈ ਮੋਟਾ ਹੈ ਬਈ ਜ਼ਿਆਦਾ ਹਨਾ, ਤਾਂ ਫਿਰ ਤੁਸੀਂ 3 ਮੀਟਰ ਹੀ ਲਿਓ, 3 ਮੀਟਰ ਤੋਂ ਪਲੱਸ ਬੇਸ਼ੱਕ ਲੈ ਲਓ, ਪਰ ਘੱਟ ਨਾ ਲਿਓ। ਮੇਰੀਆਂ ਤਾਂ 2.5 ਮੀਟਰ ਦੀਆਂ ਮੇਰੀ ਕਮੀਜ਼, ਜੇ ਮੈਂ ਆਮ ਬਣਾਉਣੀ ਹੁੰਦੀ ਆ ਨਾ, ਵੀ ਨੋਰਮਲ ਹੁੰਦੀ ਆ ਜਦੋਂ ਮੈਂ, ਤਾਂ ਮੇਰੀ 1.5 ਮੀਟਰ ਦੀ ਕਮੀਜ਼ ਬਣ ਜਾਂਦੀ ਆ ਪਤਲੀ ਹੋਣ ਕਰਕੇ। ਤਾਂ ਹੀ ਮੇਰੇ 2.5-2.5 ਮੀਟਰ ਦੀਆਂ ਫਰਾਕਾਂ ਬਣ ਗਈਆਂ ਸੀਗੀਆਂ ਵੀਰੇ, 2-2 ਮੀਟਰ ਦੀਆਂ ਸਲਵਾਰਾਂ ਬਣ ਗਈਆਂ ਸੀਗੀਆਂ। 2 ਮੀਟਰ ਦੀ ਸਲਵਾਰ ਆਸਾਨੀ ਨਾਲ ਬਣ ਜਾਂਦੀ ਹੈਗੀ, ਹਲਕੀ ਬਣਾਉਣੀ ਹੋਵੇ ਆਪਾਂ, ਕਿਉਂਕਿ ਹਲਕੀ ਲੋਟ ਆਉਂਦੀਆਂ ਨੇ pragnacy ਦੇ ਵਿੱਚ। ਤੇ ਇਹ ਥੋੜ੍ਹੀ ਜਿਹੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ, ਠੀਕ ਹੈ ਜੀ। ਜੇ ਵਧੀਆ ਲੱਗੀ ਤਾਂ ਕਮੈਂਟ ਕਰ ਦਿਓ ਵੀ ਹਾਂ ਸਾਡੇ ਵਾਸਤੇ ਹੈਲਪਫੁਲ ਰਹੀ ਹੈ ਨਾ, ਜੇ ਹੈਲਪਫੁਲ ਰਹੀ ਤੁਹਾਡੇ ਵਾਸਤੇ। ਤੇ ਬਾਕੀ ਹੋਰ ਸੋਹਣੇ ਸੋਹਣੇ ਕਮੈਂਟ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ ਚੈਨਲ, ਤੁਹਾਡਾ ਕੁਛ ਨਹੀਂ ਜਾਂਦਾ ਹੈਗਾ, ਕਰ ਦਿਆ ਕਰੋ ਯਾਰ, ਠੀਕ ਹੈ ਜੀ। ਤੇ ਹੁਣ ਆਪਾਂ ਜਾਵਾਂਗੇ ਸਾਈਦੇ ਵਾਲੇ, ਦੇਖਾਂਗੇ ਵੀਡੀਓ ਬਣਾਈ ਗਈ ਤਾਂ ਬਣਾਵਾਂਗੇ, ਨਹੀਂ ਫਿਰ ਬਈ ਸ਼ਰਧਾ ਜੀ ਨਾਲ ਮੱਥਾ ਟੇਕਣ ਨੂੰ ਜੀ ਕਰੀ ਜਾਂਦਾ ਹੈਗਾ ਵੀ ਆਪਾਂ ਪੂਰੇ ਤਨੋਂ ਮਨੋਂ ਮੱਥਾ ਟੇਕ ਕੇ ਆਵਾਂਗੇ। ਥੋੜ੍ਹੇ ਦਿਨਾਂ ਤੋਂ ਨਾ ਮੈਂ ਪਰੇਸ਼ਾਨ ਸੀਗੀ, ਹਫ਼ਤੇ ਕੁ ਤੋਂ ਮੈਨੂੰ ਪਤਾ ਨਹੀਂ ਕਿਉਂ, ਪਤਾ ਨਹੀਂ ਤਾਂ ਮੈਂ ਫੋਨ ਜ਼ਿਆਦਾ ਦੇਖਣ ਲੱਗ ਗਈ ਸੀਗੀ। ਮੈਂ ਨਾ ਬਾਹਲੀ ਪਰੇਸ਼ਾਨ ਹੋ ਗਈ ਸੀਗੀ। ਮੈਂ ਦੂਜਿਆਂ ਨਾਲ ਲੜਨ ਨੂੰ ਜੀ ਕਰਦਾ ਸੀ ਮੇਰਾ ਬਹੁਤ ਜ਼ਿਆਦਾ, ਉਹ ਵੀ ਬਿਨਾਂ ਗੱਲ ਤੋਂ। ਤੇ ਫਿਰ ਮੈਂ ਕੀ ਕਰਦੀ ਹੁੰਦੀ ਹਾਂ, ਫਿਰ ਮੈਂ ਪਾਠ ਸ਼ੁਰੂ ਕਰ ਦਿੰਦੀ ਹੁੰਦੀ ਹਾਂ ਬਸ। ਜੇ ਮੈਨੂੰ ਐਵੇਂ ਦੀ ਕੁਛ ਫੀਲ ਹੋਵੇ ਨਾ ਵੀ ਮੈਂ ਪਾਗਲ ਜੀ ਹੋਣ ਵਾਲੀ ਹਾਂ, ਫਿਰ ਮੈਂ ਪਾਠ ਸ਼ੁਰੂ ਕਰ ਦਿੰਦੀ। ਮੈਨੂੰ ਡਿਪਰੈਸ਼ਨ ਹੈ, ਪਹਿਲਾਂ ਤੋਂ ਹੀ ਡਿਪਰੈਸ਼ਨ ਹੈਗਾ। ਮੈਂ ਗੋਲੀ ਤਾਂ ਮੇਰੀ ਹਮੇਸ਼ਾ ਹੀ ਚੱਲਦੀ ਰਹਿੰਦੀ ਹੈ, ਕਮ ਸੇ ਕਮ ਮੈਨੂੰ 6-7 ਸਾਲ ਹੋ ਗਏ ਗੋਲੀ ਲੈਣੀ ਡਿਪਰੈਸ਼ਨ ਦੀ। ਤੇ ਬਸ ਉਹਦੇ ਨਾਲ ਜਦੋਂ ਮੈਂ ਪਾਠ ਕਰਨ ਲੱਗ ਜਾਂਦੀ ਹਾਂ ਤਾਂ ਥੋੜ੍ਹਾ ਕੰਟਰੋਲ ਹੋ ਜਾਂਦਾ, ਵਧੀਆ ਲੱਗਦਾ ਗਾ। ਤੇ ਉਸ ਤੋਂ ਬਾਅਦ ਮਹੀਨਾ ਡੇਢ ਮਹੀਨਾ ਤਾਂ ਮੈਂ ਕਰਦੀ ਹਾਂ ਪਾਠ ਬਈ, ਫਿਰ ਥੋੜ੍ਹਾ ਜਿਹਾ ਰੂਟੀਨ ਟੁੱਟ ਜਾਂਦਾ ਬਸ ਵਿੱਚ ਦੀ। ਤੇ ਵੈਸੇ ਹੁਣ ਜੇ ਕੀਤਾ ਜਾਵੇ ਡੇਲੀ ਤਾਂ ਬਹੁਤ ਵਧੀਆ ਰਹਿੰਦਾ ਗਾ, ਚੰਗਾ ਹੁੰਦਾ ਗਾ। ਲਾਈਟ ਆ ਗਈ, ਲਾਈਟ ਆ ਗਈ ਗੀ। ਹੁਣ ਮੈਂ ਲਾਈਟ ਵਾਲਾ ਕੋਈ ਕੰਮ ਦੇਖਦੀ ਹਾਂ, ਜੇ ਕਰਨ ਵਾਲਾ ਹੋਊਗਾ ਤਾਂ ਕਰਦੀ ਹਾਂ। ਠੀਕ ਹੈ ਜੀ, ਚਲੋ ਜੀ, ਮਿਲਦੇ ਹਾਂ ਫਿਰ ਸ਼ਾਮ ਨੂੰ ਮਿਲਾਂਗੇ। ਹੁਣ ਤਾਂ ਤੁਹਾਨੂੰ ਜੇ ਹੋ ਸਕਿਆ ਤਾਂ ਵੀਡੀਓ ਆਪਾਂ ਸੈਦੇ ਵਾਲੀ ਸ਼ੂਟ ਕਰ ਲਾਂਗੇ, ਜੇ ਨਾ ਹੋ ਸਕਿਆ ਤਾਂ ਮਾਫ ਕਰਨਾ ਜੀ। ਠੀਕ ਹੈ ਜੀ।